ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਕੌਲਾ ਫੀਸ ਦਾ ਜੇ ਮੇਰਾ ਹੁਣ ਹੈ ਨਹੀਂ, ਮੈਂ ਬਾਅਦ ਚ ਕਹੂੰਗਾ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ 2 ਮੱਝਾਂ ਤੁਹਾਨੂੰ ਗੱਭਣਾਂ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਸੋਨੂ ਵੀਰ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਅੱਗੇ ਤਿੰਨ ਕੀ ਹੁੰਦੀਆਂ ਸੀ, ਹੁਣ ਧੁੰਦ ਧੁੰਦ ਜ਼ਿਆਦਾ ਪੈਂਦਾ ਵੀ ਹੁਣ ਪੰਜ ਕਰਤੀਆਂ ਜੇ।
ਹੁਣ ਸਾਡਾ ਮਾਲ ਵਿਕਦਾ ਜ਼ਿਆਦਾ ਤੇ ਮੈਨੂੰ ਮੈਂ ਜਿੱਦਾਂ ਮਾਲ ਡਿਆ ਨਾ ਵਿਕਣ ਦੇ ਹਿਸਾਬ ਦੇ ਨਾਲ, ਤੇ ਹੁਣ ਤੇ ਸਾਰਾ ਟੋਕਣ ਦਾ ਕੰਮ ਹੀ ਹੋ ਜਾਣਾ, ਜਿੱਦਾਂ ਮਾਲ ਦੀ ਕਿਰਪਾ ਨਿਬੇੜਨਾ ਰੋਜ਼ ਹੀ ਮਾਲ।
ਅੱਛਾ, ਮਾਲ ਪੂਰਾ ਫੁੱਲ ਵਿਕਦਾ ਫਿਰ।
ਪੂਰਾ ਮਾਲ ਹੀ ਕਿਰਪਾ ਜੇ।
ਅੱਛਾ
ਵਿਕਣ ਕਿਉਂ ਡਿਆ? ਸੱਚ ਨਾਲ ਵਿਕਣ ਡਿਆ ਜੇ, ਝੂਠ ਦੇ ਨਾਲ ਤੇ ਭਾਵੇਂ ਆਪਾਂ ਝੂਠ ਮਾਰਦੇ ਨਹੀਂ ਤੇ ਬੱਝੀਆਂ ਰਹਿਣੀਆਂ ਵਾ, ਵਿਕਣੀਆਂ ਨਹੀਂ ਝੂਠ ਦੇ ਨਾਲ ਤੇ, ਵਿਕਣ ਤੇ ਸੱਚ ਨਾਲ ਡੀਆਂ ਨਾ।
ਅੱਛਾ ਅੱਛਾ, ਠੀਕ ਆ। ਇਹ ਆ ਕਿ ਚਲੋ ਕੰਮ ਸਾਫ ਸੁਥਰਾ ਹੋਵੇ ਤੇ ਮੇਨ ਇਹ ਆ ਕਿ ਬਾਰ-ਬਾਰ ਦੁਬਾਰਾ ਉਹੀ ਬੰਦੇ ਖੜਦੇ ਹਨਾ।
ਸਾਫ ਸੁਥਰਾ ਵਧੀਆ ਵਾ। ਹਾਂ, ਬਸ ਉਹੀ ਮਾਲ ਲਈ ਜਾਂਦੇ ਆ। ਹੋਰ ਵੀ ਭਾਜੀ ਨਵੇਂ ਵੀ ਆਏ ਦੇ ਵਿੱਚ ਕਈ ਵੀਰ ਭਰਾ, ਕਈ ਪੱਕੇ, ਕਈਆਂ ਘਰਾਂ 'ਚ ਮੇਰੇ ਕੋਲ 8-8 9-9 ਡੰਗਰ ਚੱਲ ਗਏ ਇੱਕੇ ਘਰ 'ਚ ਹੀ।
ਠੀਕ। ਅੱਛਾ ਅੱਛਾ, ਠੀਕ ਹੈ।
ਹਾਂ, ਜਿਆਦੀਆਂ ਮੋਗਾ ਜੀਰਾ ਮਖਨੂ ਇੱਧਰ ਜਾਣੀਆਂ ਇੱਥੇ ਮਾਲੇ।
ਮਾਲਵੇ ਵਾਲੇ ਪਾਸੇ ਜ਼ਿਆਦੀਆਂ ਜਾਂਦੀਆਂ।
ਹਾਂ,
ਠੀਕ ਹੈ। ਚਲ ਵੀਰ ਜੀ, ਨਾਮ ਬੋਲਦਾ ਕਰੀ ਆਪਣਾ
ਨਾ ਵੀ ਜੀ ਸੋਨੂੰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, 9816965751।
ਤੇ ਫੋਨ ਨੰਬਰ ਵੀ ਬੋਲ ਦੇ।
ਤੇ ਹੁਣ ਆਪਣਾ ਨਾ ਜਦੋਂ ਆਪਾਂ ਬਿਜਲੀ ਘਰ ਤੋਂ ਆਉਂਦੇ ਨਾ, ਤੇ ਆਹ ਬਿਜਲੀ ਘਰ ਦੇ ਲਾਗੋਂ ਐਨ ਮੁੜਦਾ ਰਾਹ, ਤੇ ਮੰਨ ਲਓ ਜੇ ਆਪਾਂ ਅੰਮ੍ਰਿਤਸਰ ਆਉਣਾ, ਇੱਥੇ ਨਵਾਂ ਪੰਪ ਖੁੱਲ ਗਿਆ ਆਪਣੇ ਲਾਗੇ ਹੀ, ਫਤਿਹਗੜ੍ਹ ਰੋਡ ਤੇ ਨਵੇਂ ਪੰਪ ਲਾਗੇ ਆਖੇ ਜਾਣਾ ਵਾ।
ਠੀਕ ਹੈ। ਹਾਂਜੀ, ਠੀਕ ਹੈ। ਨਵਾਂ ਪੰਪ ਆ। ਠੀਕ ਹੈ ਜੀ। ਬਾਕੀ ਹਾਂਜੀ ਹਾਂਜੀ,
ਜਦੋਂ ਮੰਨ ਲਓ ਕਿਸੇ ਵੀਰ ਨੂੰ ਨਹੀਂ ਵੀ ਕਿਸੇ ਪਤਾ ਲੱਗਦਾ, ਫਤਿਹਗੜ੍ਹ ਰੋਡ ਤੇ ਨਵਾਂ ਪੰਪ ਆ ਮੇਨ, ਬਿਲਕੁਲ ਉਹਦੇ ਲਾਗੇ ਆਪਣਾ ਆ ਜਾਣਾ।
ਠੀਕ ਹੈ ਠੀਕ ਹੈ। ਨਾਲੇ ਬਾਹਰ ਰੋੜੀ ਵੀ ਕੁੱਟਦੇ ਹਨਾ।
ਹਾਂ, ਰੋੜੀਕੋਟ ਤੇ ਮੇਨ ਜਦੋਂ ਆਪਾਂ ਅੰਮ੍ਰਿਤਸਰ ਵੱਲੋਂ ਆਈਦਾ ਨਾ, ਉੱਥੋਂ ਕਿਸੇ ਨੂੰ ਕਹੇ ਫਤਿਹਗੜ੍ਹ ਰੋਡ ਤੇ ਜਾਣਾ ਵਾ, ਮੇਨ ਨਵਾਂ ਪੰਪ ਆਪਣੇ ਰੋਡ ਤੇ, ਫਤਿਹਗੜ੍ਹ ਰੋਡ ਤੇ ਪੰਪ ਖੁੱਲ੍ਹਾ ਆਪਣਾ, ਨਵਾਂ ਖੁੱਲ੍ਹ ਗਿਆ ਪੰਪ ਕੱਲ੍ਹ ਪਰਸੋਂ ਦਾ।
ਹਾਂਜੀ ਹਾਂਜੀ, ਠੀਕ ਹੈ। ਬਿਲਕੁਲ ਲਾਗੇ ਹੀ ਲੱਗ ਖੁੱਲ ਗਏ। ਠੀਕ ਹੈ ਜੀ।
ਹਾਂ, ਕਿਸੇ ਵੀਰ ਨੂੰ ਕਹਿੰਦੇ ਫੋਨ ਭਾਜੀ ਬੰਦ ਹੋ ਜਾਂਦਾ, ਲੱਗਦਾ ਨਹੀਂ ਆ, ਫਤਿਹਗੜ੍ਹ ਰੋਡ ਤੇ ਨਵਾਂ ਪੰਪ ਖੁੱਲ੍ਹਾ, ਉੱਥੇ ਆਪਣਾ ਅੱਡਾ ਆ,
ਹਾਂਜੀ ਹਾਂਜੀ, ਠੀਕ। ਬਾਕੀ ਸੋਨਾ ਵਪਾਰੀ ਤੇ ਪੂਰੇ ਅਜਨਾਲੇ 'ਚ ਮਸ਼ਹੂਰ ਹੀ ਹੈ।
ਉਹ ਸਾਰਿਆਂ ਨੂੰ ਪਤਾ ਹੈ।
ਠੀਕ ਹੈ ਜੀ।
ਚੱਲ
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ।
ਹਾਂਜੀ
ਕਾਫੀ ਚੰਗੇ ਕੱਦ ਕਾਠ ਵਾਲੀ ਹੈ ਜਿਹੜੀ।
ਵੱਡੀ ਭਾਜੀ ਮੱਝ ਆ।
ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ?
ਦੁੱਧ ਤੇ ਵੀ ਜੀ ਚਲੋ ਘਰ ਵਾਲੇ ਆਂਦੇ ਸੀ 14-15 ਕਿਲੋ ਚੋਂਦੇ ਰਹੇ ਆ, 12-13 ਕਿਲੋ ਤੇ ਆਰਾਮ ਨਾਲ ਕੱਢੂਗੀ ਨਾ।
ਅੱਛਾ, ਬਾਕੀ ਚਲੋ ਵੱਡੀ ਆ ਮੱਝ, ਚੰਗੇ ਬੋਡੀ ਚ।
ਹਾਂ, ਵੱਡੀ ਆ, 13-14 ਕਿਲੋ ਚੋਂਦੇ ਰਹੇ, ਮਈ ਨੇ 2-4 ਦਿਨ ਲੈ ਜਾਣੇ ਆ।
ਠੀਕ ਹੈ ਜੀ।
ਹਜੇ 2-4 ਦਿਨ ਸੁੰਦੀ ਹੈ, ਢਿੱਲਾਂ ਢੁੱਲਾਂ ਭਰ ਦੇਣੀਆਂ ਸਾਰੀਆਂ, ਉਹ ਵਾਨੇ ਵੁਨੇ ਉਹ ਢਿੱਲ ਕਿੰਨੀ ਆ।
ਖੋਲੋ ਹਾਂ ਫਿਰ ਤੋਰੀਏ। ਇਹ ਵੀ ਠੰਡੀ ਸੀਲ ਹੀ ਲਿਆਂਦੀ ਜੇ।
ਇਹ ਵੀ ਠੰਡੀ ਸੀ ਜੀ, ਕੱਦ ਵੇਖੋ ਕਿੱਡਾ ਜੀ।
ਬਾਕੀ ਕੱਦ ਕਾਠ ਪੱਖੋਂ ਪੂਰੀ ਚੰਗੀ ਹੈ। ਗੱਭਣ ਆ ਜੇ।
ਹਟ ਹਟ। ਦੁੱਧ ਭਾਜੀ ਭਰੂ 13-14 ਕਿਲੋ ਘਰ ਵਾਲਿਆਂ ਦੇ ਨਾ ਭਰੂ
13-14 ਲੀਟਰ ਦੁੱਧ ਜਿਹੜਾ ਕਹਿੰਦੇ ਕਰ ਜੂਗੀ। ਬਾਕੀ ਚੰਗੇ ਕੱਦ ਕਾਠ ਦੀ ਆ। ਉਸ ਤਰ੍ਹਾਂ ਵੀ ਜਿਹੜੀ ਰਾਜੀ ਰੂਜੀ ਵੀ ਜਿਹੜੀ ਠੀਕ ਹੈ।
ਭਾਜੀ। ਹਾਂ, ਥਣ ਭਾਜੀ ਕਿਤੇ ਚੋਣ ਏਡੀ ਲੱਗੀ ਆ, ਪੋਲੀ ਰੂਹ ਆ ਗਈ ਆ।
ਅੱਛਾ, ਤੇ ਇਹਦਾ ਮੁੱਲ?
ਇਹਦਾ ਮੁੱਲ ਤੇ ਉਹਦਾ ਕਰਨ ਨੂੰ ਮੈਂ 65 ਕਰਦਾ ਏ, ਪਰ 62 ਦੀ ਦੇ ਦਈਏ।
ਅੱਛਾ, 62,000 ਦੀ।
ਹਾਂ,
ਕਿ ਛੱਡ ਦਈਏ ਵਿੱਚ 1000 ਹੋਰ?
60 ਪੂਰੇ ਦੇ ਦਾਂਗੇ ਬਾਈ।
ਅੱਛਾ, ਪੂਰੇ 60 ਦੀ।
ਹਾਂ, ਪਰ ਮੱਝ ਵੇਖ ਲਓ, 5-4 ਦਿਨ ਰਹਿ ਢਿੱਲਾਂ ਢੁੱਲਾਂ ਥਣਾਂ ਦੀ ਪਿੱਛੇ ਜੇ ਆਪਣੀ ਫੁੱਲ ਗਰੰਟੀ ਆ, ਸੁੰਦਿਆਂ ਤੱਕ ਥਣਾ ਪਿੱਛੇ ਗਰੰਟੀ ਆਪਣੀ।
ਠੀਕ, ਪੂਰੇ ਚੰਗੇ ਕੱਦ ਕਾਠ ਵਾਲੀ ਵੱਡੀ ਮੱਝ ਆ ਜਿਹੜੀ। ਠੀਕ ਹੈ ਜੀ।
ਹਾਂ
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ, ਇਹ ਵੀ ਗੱਭਣ ਹੀ ਆ, ਚੰਗੇ ਬੋਡੀ weight ਵਾਲੀ ਹੈ ਜਿਹੜੀ ਇਹ ਵੀ, ਤੇ ਇਹ ਵੀ ਚੰਗੀ ਤਿਆਰ ਹੁੰਦੀ ਥੱਲੇ।
ਹਾਂਜੀ, ਇਹ ਵੀ ਗੱਭਣ ਜੀ। ਹਾਂਜੀ, ਇਹ ਭਾਈ ਆ ਸਭ ਢਿੱਲਾਂ ਢੁੱਲਾਂ ਭਰਨੀਆਂ। ਇਹਨੇ ਵੀ ਦੁੱਧ ਘਰ ਵਾਲੇ ਦਾ 12-13 ਕਿਲੋ ਭਰਿਆ, 10 ਕਿਲੋ ਭਰੂਗਾ ਆਰਾਮ ਨਾਲ, ਪਰ ਉਹ ਆਂਦੇ ਭਰਿਆ ਇੰਨਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਜਮਾਂਦਰੂ ਚੱਲਣ ਚੱਲਦੇ ਹੁੰਦੀ ਜਮਾਂਦਰੂ ਹੀ।
ਤੇ ਅੱਛਾ, ਅਗਲੇ ਥਾਂ ਦੀ ਤਿੱਲੜ ਆ ਬਹਿਣੀ ਵਾਲੇ ਪਾਸੇ ਦੀ,
ਹਾਂ, ਬਸ ਆਓ ਵੇਖੋ,
ਉਹ ਦੇਖ ਸਕਦੇ, ਉਹ ਅਗਲੇ ਥਾਂ ਦੀ ਤਿੱਲੜ ਹੈ।
ਤਿੰਨ ਥਣਾਂ ਦੀ ਭਾਈ ਫੁੱਲ ਗਰੰਟੀ ਆਪਣੀ, ਪਿੱਛੇ ਦੀ ਤੇ ਤਿੰਨਾਂ ਥਣਾਂ ਦੀ।
ਅੱਛਾ,
ਉਹ ਜਮਾਂਦਰੂ ਤਿੱਲੜ ਇਹਨਾਂ ਦੇ।
ਲਿਆ ਤੋਰ ਦਈਏ ਫਿਰ ਇਹਨੂੰ।
ਹਾਂ, ਇਹ ਵੀ ਇਹਨੇ 10 ਦਿਨ ਲੈ ਹੀ ਜਾਣੇ, ਬਹਾਨਾ ਬਹੂਨਾ ਭਰਨਾ ਹੈ, ਗਾਈਆਂ ਕੋ ਬਾਨਾ ਥੱਲੇ ਪੂਰੀ ਦੇ।
ਇਹ ਕਿੰਨਾ ਕੁ ਟਾਈਮ ਲੈ ਜੂਗੀ? ਠੀਕ ਹੈ ਜੀ। ਰਾਜੀ ਰੂਜੀ ਪੂਰੀ ਆ ਜਿਹੜੀ ਹਨਾ ਇਹ ਵੀ।
ਗੋਹਾ ਖਿੱਚਦਾ ਬਾਹਰ ਤੇ ਆਈ।
ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ?
ਇਹ ਭਾਈ ਜਿੱਦਾਂ ਪਲੀ ਪੁਲੀ ਰਾਜੀ ਆ, ਚਮੜੀ ਵੇਖੋ ਇਹਦੀ, ਆਹੋ ਆਏ ਉਹ ਪਤਲੀ ਕੁੜੀ ਉਹ ਚਮੜੀ ਉਹ ਜਿਹਦੀ ਪਲੀ ਪੁਲੀ ਰਾਜੀ ਆ।
ਹਾਂਜੀ, ਠੀਕ ਹੈ ਜੀ।
2 ਨੰਬਰ ਦੀ 40,000 ਦੀ ਆਪਾਂ ਗੱਲ ਕਰਦੇ ਆ।
ਅੱਛਾ,
ਇਹ ਤੇ ਮੰਨ ਲਓ ਸਾਰਾ ਸੂਆ ਚੋ ਗਿਆ ਨਾ ਭਾਜੀ, ਇਹ 10 ਕਿਲੋ ਦੁੱਧ ਹੀ ਸਾਰਾ ਸੂਆ ਚੋ ਗਿਆ, 35-40 ਹਜ਼ਾਰ ਦੀ ਫੰਡਰ ਹੈ ਫਿਰ, ਹਨਾ।
ਹਾਂਜੀ, ਠੀਕ ਹੈ।
ਇਹ ਆਪਾਂ ਦੇ ਦਾਂਗੇ 45,000 ਦੀ।
45,000 ਦੀ।
ਹਾਂ, ਹੁਣ ਤੁਸੀਂ ਮੰਗ ਲਓ ਜੀ ਕਰਾਉਣਾ ਜੋ ਉਹਦੇ 44,000 ਦੀ।
ਮੌਕੇ ਤੇ ਹੋਰ ਕਰ ਦੋਗੇ? ਚਲੋ 1000 ਕੁ ਕਰ ਦਿਓ, ਜ਼ਿਆਦਾ ਨਹੀਂ ਤੇ।
ਹਾਂ ਨਾ, ਇਹਦਾ ਭਾਈ ਵਾਧਾ ਬੜਾ, ਦੁੱਧ ਨੇ ਦੇਈ ਜਾਣਾ ਵਾ, ਰਮਾਨ ਨਾਲ ਸਾਰਾ ਸਿਆਲ ਵੀ ਦੇਣਾ, ਗਰਮੀਆਂ ਵੀ ਦੇਈ ਜਾਣਾ।
ਠੀਕ ਹੈ। ਅੱਛਾ, ਤੇ ਵੀਡੀਓ ਆਪਾਂ ਫਿਰ 7 ਵਜੇ ਪਾਉਣੀ ਆ?
ਤੇ ਮੰਨ ਲਓ 7 ਵਜੇ ਕੱਲ ਆਪਣੇ 7 ਵਜੇ ਪੈਣੀ।
7 ਵਜੇ ਵੀਡੀਓ ਪੈਣੀ ਆ, ਤੇ ਉਦੋਂ ਕੋਈ ਵੀਰ ਸੌਦਾ ਕਰ ਲੇ।
ਹਾਂ,
ਤੇ ਹੁਣ ਆ ਗਾਂ ਬੱਚੇ ਤੋਂ ਬਿਨਾਂ ਜੇ ਜੱਸੀ ਆ ਨਾ ਇਹ, ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਬੱਚੇ ਦੇ ਬਣਾਏ। ਹਾਂ, ਇਹ ਕੋ ਦੁੱਧ ਭਾਈ 6 ਕਿਲੋ ਕੰਡੇ ਵਾਲਾ, ਸੀਲ ਠੰਡੀ ਤੇਰੀ ਉਹ ਐਦਾਂ 6 ਕਿਲੋ ਦੁੱਧ ਕੰਡੇ ਵਾਲਾ ਕੋਲ।
ਜਾਂ ਤੋਰ ਦੋ ਫਿਰ ਇਹਨੂੰ। ਠੀਕ ਹੈ ਜੀ। ਆਹ ਦੇਖ ਸਕਦੇ ਥਾਣੇ ਦੇ
ਇਹਨੂੰ ਸੂਈ ਨੂੰ ਭਾਈ 2 ਮਹੀਨੇ ਹੋ ਗਏ ਜੇ।
2 ਕੁ ਮਹੀਨੇ ਕਹਿੰਦੇ ਸੂਈ ਨੂੰ ਹੋਏ ਆ।
ਦੁੱਧ ਦਾ ਐਡਾ ਸੰਘਣਾ ਜੇ, ਕੋਈ ਗੱਲ ਹੀ ਨਹੀਂ ਕੋਈ ਕਹਿਣ ਵਾਲੀ।
ਅੱਛਾ,
ਪਹਿਲਾ ਸੂਆ ਜੇ,
ਠੀਕ ਹੈ, ਲੈ ਜਾ ਫਿਰ। ਸੰਘਣੇ ਦੁੱਧ ਦੀ ਮਾਲਕ ਹੈ ਜਿਹੜੀ।
ਵੰਗੇ ਤੋਂ ਬਿਨਾਂ ਭਾਵੇਂ ਵੰਗਾ ਪਾਓ ਤੇ ਭਾਵੇਂ ਨਾ ਪਾਓ।
ਤੇ ਇਹਦਾ ਮੁੱਲ 12,000 ਦੀ ਵਿੱਚ ਮਾ।
ਇਹ ਭਾਈ ਦੇਵਾਂ 12,000 ਦੀ। ਹਾਂ ਹਾਂ ਨਾ, ਇਹ 11,500 ਦੇਵਾਂਗੇ।
ਅੱਛਾ,
ਦੁੱਧ 6 ਕਿਲੋ ਐ, ਪਾਣੀ ਵਰਗਾ ਠੰਡਾ ਜੇ ਦੇਖੋ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਜਰਸੀ ਲੈਣ ਤੀ ਜੇ, ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂ, ਇਹਦੇ ਕੋਲ ਦੁੱਧ ਭਾਈ ਚੱਡੇ ਦੀ ਥੋੜੀ ਨਿੱਗਰ ਆ, ਦੁੱਧ ਕੋਲ 8 ਕਿਲੋ ਹੋਊਗਾ,
ਅੱਛਾ, ਹੈਗਾ ਪੱਕਾ ਦੁੱਧ 8 ਲੀਟਰ?
ਲੀਟਰ ਮਾਰ ਕੇ ਚੋ ਖੜੇ ਕੋਈ 8 ਕਿਲੋ ਦੁੱਧ ਹੋਊਗਾ, ਚੱਡੇ ਥੋੜੀ ਨਿੱਗਰ ਆ।
ਅੱਛਾ, ਲਿਆ ਫਿਰ ਤੋਰ ਦੋ ਇਹਨੂੰ ਵੀ।
ਇਹਦੀਆਂ ਗੱਲ ਸ਼ਰਤਾਂ ਲੱਗੀਆਂ ਬੰਦੇ ਨਾਲ।
ਅੱਛਾ,
ਆਹੋ, ਮੈਂ ਕਿਹਾ ਨਹੀਂ ਇੰਨਾ ਦੁੱਧ ਹੈਗਾ, ਉਹਦਾ ਭਾਈ ਚੋ ਫਿਰ ਚੋਈ ਵਾਕਿਆ ਠੀਕ ਹੀ।
ਠੀਕ ਹੈ। ਅੱਛਾ, ਭਾਵੇਂ ਤੁਹਾਡੇ ਨਾਲ ਕੋਈ ਸ਼ਰਤ ਲਾ ਲੇ ਬਾਅਦ ਚੋਂ।
ਪਹਿਲਾ ਸੂਈ ਸਾਡੇ ਨਾਲ ਲਾ ਲੂ, 7.5 ਕਿਲੋ ਕਹਿਣ ਡਏ ਆ, 7.5 ਕਿਲੋ ਦੀ ਗਰੰਟੀ ਆਪਣੀ, ਲੀਟਰ ਮਾਰ ਕੇ।
ਅੱਛਾ, ਠੀਕ ਹੈ ਜੀ। ਚਲੋ ਲੈ ਜਾਓ ਫਿਰ।
ਬਾਕੀ ਇਹਦਾ ਵੀ, ਇਹ ਵੀ ਅਜੇ ਵਹਿੜੀ ਆ। ਦੁੱਧ ਇਹਨਾਂ ਦਾ ਵੀ ਸੰਘਣਾ ਹੁੰਦਾ ਵਾ, ਡਰਦੀ ਡਰਦੀ ਜੀ ਯਾਰ।
ਭਾਈ ਡਰਦੀ ਬੜਾ, ਡਰਦੀ ਆ।
ਤੇ ਇਹਦਾ ਮੁੱਲ
ਇਹ ਦੇਵਾਂਗੇ ਭਾਈ 13,000 ਦੀ। ਹਾਂ ਨਾ 13 ਦੇਵਾਂਗੇ।
13,000 ਦੀ। ਠੀਕ ਆ, ਉਸ ਤਰ੍ਹਾਂ ਠੰਡੀ ਸੀਲ ਆ।
ਹਾਂ, ਠੰਡੀ ਸੀਲ ਵੰਗਾ ਪਾ ਕੇ ਭਾਵੇਂ ਚਲੋ।
ਤੇ ਇੱਕ ਅੱਜ ਸਾਰੀਆਂ ਜਰਸੀ ਲੈਣਤੀਆਂ ਜੀ।
ਇਹ ਪਿਓਰ ਜਰਸੀ ਵੇਲੋ, ਇੱਧਰ ਦੀ ਪੰਜਾਬ ਦੀ, ਉੱਧਰ ਦੀ ਨਹੀਂ ਹੈਗੀ।
ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਦੁੱਧ ਭਾਈ 10 ਤੋਂ 10 ਕਿਲੋ ਤੁਸੀਂ ਲਾਓ, 10 ਤੋਂ ਬਾਅਦ ਆਪਾਂ 10 ਹੀ ਲਾਈਏ ਆਪਾਂ, ਬੱਚਾ ਨਹੀਂ ਹੈਗਾ।
ਅੱਛਾ, ਬੱਚਾ ਨਹੀਂ ਹੈਗਾ ਇਹਦਾ ਵੀ, ਹਨਾ? ਇਹਦਾ ਪਤਾ ਸੂਈ ਨੂੰ ਕਿੰਨਾ ਚਿਰ ਹੋਇਆ?
ਇਹਨੂੰ ਭਾਈ ਸੂਈ ਨੂੰ ਕੋਈ 3 ਕੁ ਮਹੀਨੇ ਹੋ ਗਏ ਜੇ, ਤੇ ਗਾਂ ਨੂੰ ਮਹੀਨਾ ਟੀਕੇ ਭਰਾਈ ਨੂੰ ਹੋ ਗਏ ਜੇ।
3 ਮਹੀਨੇ ਹੋ ਗਏ। ਅੱਛਾ
ਮਹੀਨਾ ਟੀਕਾ ਭਰਾਈ ਨੂੰ ਚੈੱਕ ਨਹੀਂ ਕਰਾਈ ਤਾਂ ਮੈਂ ਕਰਾਉਣੀ ਆ, ਪਰ ਕਰਾਈ ਨਹੀਂ ਹਜੇ।
ਅੱਛਾ, ਲਿਆ ਤੋਰ ਦੋ ਇਹਨੂੰ ਵੀ। ਇਹਦੇ ਕੋਲ ਦੁੱਧ ਜਿਹੜਾ 10 ਕਿਲੋ ਦੱਸਦੇ।
ਹਾਂ, ਦੁੱਧ ਭਾਈ ਸੇਵਾ ਚੰਗੀ ਦੁੱਧ ਕੱਢੂਗੀ ਇਹਦੇ। ਦੇਖੋ ਸੋਹਣੀ ਕਿੱਡੀ ਬੋਦੀ ਵਾਲੀ, ਇੱਧਰ ਦੀ ਆਮ ਦੇਸੀ ਨਹੀਂ ਹੈਗੀ ਇਹ।
ਠੀਕ ਹੈ ਜੀ, ਚਲੋ ਲੈ ਜਾ ਫਿਰ।
ਚਲੋ ਕਹਿੰਦਾ ਨਹੀਂ ਕਿਤੇ
ਚਲੋ ਆ ਜਾ, ਲੈ ਆ ਜਾ।
ਆਇਆ ਆਇਆ, ਵੇਖ ਲਓ, ਡਰਦੀ ਆ ਕੁੜੀ, ਇੱਕ ਜਗ੍ਹਾ ਥੋੜੀ ਆ।
ਗਾਂ ਦਾ ਜਿਹੜਾ ਕੱਦ ਕਾਠ ਪੇਲ ਵੱਡੀ ਆ, ਉਹਦੇ ਕਰਕੇ ਥੋੜ੍ਹੀ ਜਿਹੀ ਮੋੜ ਮੋੜ ਕੱਟਣ 'ਚ ਦਿੱਕਤ ਹੈ।
ਲਿਆ ਹੋਇਆ ਫੜ ਕੇ। ਇਹਦੀ ਵੀ ਜੀ ਚਵਾਈ ਹੋਣ ਵਾਲੀ ਮੜੀ ਕਰਾ ਦਈਏ।
ਇਹ ਤਾਂ ਕਹਿੰਦਾ ਕਿ ਚਵਾ ਦਿਖਾ ਦਈਏ ਇੱਕ ਵਾਰੀ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਬਾਕੀ ਚਵਾ ਜਿਹੜਾ ਇਹਦਾ ਪੂਰਾ ਵਧੀਆ ਲੱਗਾ ਵਾ, ਇਸ ਤਰ੍ਹਾਂ ਬਸ ਰੱਸੀ ਪਾ ਲੈਣੀ।
ਪਰ ਰੱਸੀ ਦੇ ਬਿਨਾਂ ਚੋਂਦੇ ਜੋ।
ਠੀਕ ਹੈ,
ਹਲੋ ਜੀ,
ਠੀਕ ਹੈ।
ਲੋਇਆ
ਬਾਕੀ ਥੋੜ੍ਹੀ ਰੱਸੀ ਜ਼ਿਆਦਾ ਕੱਸ ਕੇ ਪਾ ਤੀ ਵੀਰ ਜੀ ਹੁਣ।
ਨਹੀਂ, ਰੱਸੀ ਤੋਂ ਬਿਨਾਂ ਚੋਂਦੇ, ਮੈਂ ਰੱਸੀ ਪਾ ਲੈਣਾ
ਠੀਕ ਹੈ ਜੀ।
ਲੋਇਆ ਲੋ।
ਬਾਕੀ ਕੋਈ ਭੂਰ ਛਿੱਟਾ ਨਹੀਂ ਆ।
ਇਹ ਤਾਂ ਭਾਈ ਕਿ ਚੰਗੇ ਘਰ ਗਾਂ ਚੱਲ ਗਈ ਨਾ, ਇਹਨੇ ਹੁਣ ਵੀ 17 16 17 ਕਿਲੋ ਦੁੱਧ ਕਰ ਦੇਣਾ ਤੇ ਕਰੂਗੀ ਦੁੱਧ ਜੇ ਚੰਗੇ ਘਰ ਚੱਲ ਗਈ ਸਾਹਮਣੇ ਥਾਂ।
ਹਾਂਜੀ। ਅੱਛਾ, ਠੀਕ ਹੈ।
ਉਹਨਾਂ ਕੇ ਜਾਈ ਵੰਗੇ ਤੋਂ ਬਿਨਾਂ, ਮੈਂ ਕਦੀ ਵੰਗੇ ਤੋਂ ਬਿਨਾਂ ਡੰਗ ਨਹੀਂ ਚੋਇਆ।
ਅੱਛਾ ਅੱਛਾ।
ਹਾਂਜੀ,
ਜਿਹਨੇ ਕਹਿੰਦੇ ਕਿ ਉਹ ਪਿੱਛੇ ਰੱਸੀ ਤੋਂ ਬਿਨਾਂ ਚੋਂਦੇ ਆ ਤੇ ਅਸੀਂ ਰੱਸੀ ਨਾਲ ਚੋਂਦੇ ਆ, ਉਹਦੇ ਕਰਕੇ ਥੋੜ੍ਹਾ ਜਿਹਾ ਔਲ ਜਿਹੀ ਕਰਦੀ ਰੱਸੀ ਦੀ। ਠੀਕ ਹੈ ਜੀ। ਬਾਲਟੀ ਤੋਂ ਵੀਰ ਜੀ ਬਾਹਰ ਕੱਢਦੇ ਲੱਗੀ ਜੀ ਦੁੱਧ ਦੀ।
ਬਾਲਟੀ ਛੱਡੇ ਸੀ, ਦੁੱਧ ਹੈਗਾ ਫੇਰ ਕਰਨੀ ਆ।
ਠੀਕ ਹੈ।
ਚਲੋ ਜੀ, ਦੁੱਧ ਇਹ ਵੀ ਕਿਲੋ ਕੁ ਥੱਲੇ ਹੈਗਾ ਜੀ।
ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹ ਭਾਈ ਜਿੱਦਾਂ ਦੁੱਧ ਆ ਨਾ, ਮੰਨ ਲਓ 10 ਕਿਲੋ ਆਪਾਂ ਦੁੱਧ ਕਰਕੇ ਦੇਵਾਂਗੇ, ਦੁੱਧ ਵੱਧ ਹੋਊਗਾ।
ਹਾਂਜੀ।
ਆਪਾਂ 10 ਕਿਲੋ ਜਿਹੜੀ ਉਹ ਜੇ 8 ਕਿਲੋ ਦੀ ਬਾਲਟੀ ਆ।
ਹਾਂ, ਦੇਖ ਸਕਦੇ ਆ ਬਾਲਟੀ ਭਰੀ ਪੂਰੀ ਤੇ ਪੂਰੀ ਨੁੱਚੜ ਗਈ ਥੱਲੇ।
ਹਾਂ, ਬਾਕੀ ਉਹ ਵੰਗੇ ਤੋਂ ਬਿਨਾਂ ਚੋਂਦੇ ਆ, ਵੰਗੇ ਤੋਂ ਬਿਨਾਂ ਮੈਂ ਥੱਲੇ ਬਹਿ ਜਾਊ, ਕੁਛ ਨਹੀਂ ਆਂਦੀ ਆਖੋ।
ਅੱਛਾ, ਠੀਕ ਹੈ।
ਹਾਂ ਆਖੋ ਵੰਗੇ ਤੋਂ ਬਿਨਾਂ ਹੀ ਉਹਨਾਂ ਗਜਾਈ ਵੰਗੇ ਤੋਂ ਬਿਨਾਂ ਵਾ, ਪਰ ਮੈਨੂੰ ਆਦਤ ਥੋੜੀ ਵੰਗਾ ਪਾ ਕੇ ਆਵੇ ਲੋ, ਹੁਣ ਵੀ ਲੱਤ ਲੋ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਮਾਰੋ।
ਠੀਕ ਆ। ਠੀਕ ਹੈ ਜੀ। ਤੇ ਕਿੰਨੇ ਦੀ ਦੇ ਦਈਏ?
22,000 ਦੀ ਭਾਈ ਦੇ ਦਾਂਗੇ,
22,000 ਦੀ। ਹੋਰ ਕਰ ਦਈਏ ਮਾਨਤਾਨ?
ਸਿਰਫ 500 ਰੁਪਏ ਹੈ ਨਾ ਉਹਦੇ, 21,500 ਦੀ।
ਬਸ 500 ਹੀ?
ਤੁਸੀਂ ਦੱਸ ਦਿਓ ਫਿਰ ਹੁਣ।
500 ਦੇ ਨਿਆਣੇ ਉਤਰੇ ਖਾ ਪੀ ਜਾਂਦੇ ਜੇ ਤੇ।
ਪਰ ਵੀਰ ਜੀ ਜਰਸੀ ਗਾਂ ਆ, ਇਹਦਾ ਕੱਲੀ ਦਾ ਦੁੱਧ ਪਾਈ ਜਾਵੇ ਨਾ ਕੋਈ, ਰੋਜ਼ 300-400 ਰੁਪਏ ਦੁੱਧ ਇਹਦਾ, ਕੀ ਘਾਟਾ ਅੱਜ
ਅੱਛਾ, ਚਲੋ ਮੌਕੇ ਤੇ ਕਰ ਦਿਓ ਮਾਨਤਾਨ।
ਤੁਸੀਂ ਕਰਾ ਦਿਓ ਹੁਣ ਜੋੜਾ ਮਾਨ ਕਰਾਉਣਾ ਜੀ।
500 ਤੇ ਪੂਰਾ 1000 ਤੇ ਛੱਡੋ, ਪੂਰਾ 22 ਚ।
ਚਲ 21,000 ਦੇ ਦਾਂਗੇ, ਪਰ 21,000 ਦੀ ਮੇਰਾ ਵੀ ਜਿਹੜਾ ਗਾਂ ਖੜੂਗਾ ਯਾਦ ਹੀ ਕਰੂਗਾ।
21,000 ਦੀ ਦੇ ਦੇ। ਅੱਛਾ, ਠੀਕ
ਇਹਨੂੰ ਮੰਨ ਲਓ 12ਵੇਂ ਮਹੀਨੇ ਦੀ ਟੀਕਾ ਭਰਾ ਇਹਨੂੰ ਪਹਿਲੀ ਤਰੀਕ ਦਾ, ਤੇ ਲਾ ਲਓ ਅੱਜ 22-23 ਦਿਨ ਹੋ ਗਏ ਆ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਅੱਜ 5 ਪਸ਼ੂ ਪਾਏ ਵੀਰ ਜੀ ਉਹਨਾਂ ਨੇ ਤੇ 2 ਗੱਭਣਾਂ ਤੇ 3 ਸੂਈਆਂ।
ਚੋਂਦੇ ਉਹਦਾ ਵੰਗੇ ਤੋਂ ਬਿਨਾਂ ਦਿਓ।
ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚਾਖ ਕੇ ਖੜੋ।
ਤੇ ਮੇਰਾ ਵੀ ਜਿੰਨੇ ਵੀ ਡੰਗਰ ਲੈਣਾ ਨਾ, ਮੇਰਾ ਵੀ ਸਾਈ ਮੈਨੂੰ 2-3 ਹਜ਼ਾਰ ਪਾਵੇ।
ਅੱਛਾ
ਕਈ ਵੀਰ 500 ਸਾਈ ਪਾ ਕੇ ਨਾ ਭਾਜੀ, ਭਾਜੀ ਸ਼ਾਮ ਨੂੰ ਪਾਵਾਂਗੇ ਮੁੜ ਕੇ ਸਾਈ, ਮੁੜ ਕੇ ਭਾਜੀ ਕਈ ਵਾਰ ਮੁੜ ਕੇ ਕਹੋ ਪੈਸੇ ਬੰਦੇ ਨਹੀਂ ਬੰਦੇ, ਫਿਰ ਬੰਦਾ ਸਾਰੇ ਬੰਦੇ ਤੋਂ ਰਹਿ ਜਾਂਦਾ ਵਾ।
ਅੱਛਾ ਅੱਛਾ, ਠੀਕ ਹੈ। ਠੀਕ ਹੈ ਜੀ।
ਸਾਨੂੰ ਜਿਹੜਾ 3000 ਸਾਈ ਪਾਊ ਡੰਗਰ ਉਹਦਾ, 500 ਦਾ ਕੋਈ ਡੰਗਰ ਨਹੀਂ ਹੋਊਗਾ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਨਾ ਵੀਰ ਜੀ ਗੱਲ? ਹਾਂ।